ਵੀਰੇ ਪਿੰਡ ਮਹਿਰੋਂ, ਜ਼ਿਲ੍ਹਾ ਮੋਗਾ, 2200 ਮੁੜ ਨੂੰ ਟੋਟਲ 117 kabootar ਉੱਡੇ ਵੀਰੇ। ਤੇ ਜਿੱਥੇ ਪ੍ਰਭਜੋਤ ਮਹਿਲ ਕਲਾਂ ਕੱਲਾ ਉੱਡਿਆ ਵੀਰੇ ਫਰਿੱਜ ਨੂੰ ਪਲੱਸ 1000 ਦੀ ਜਿੱਤ, ਪਹਿਲਾ ਨੰਬਰ ਬਣਿਆ। ਦੂਸਰਾ ਨੰਬਰ ਬਣਿਆ ਜੈਸਮ ਬਰਾੜ ਸ਼ੇਰ ਸਿੰਘ ਵਾਲਾ, ਕੂਲਰ ਪਲੱਸ 700 ਦੀ ਜਿੱਤ।
ਬਈ ਜਿੱਥੇ ਬਾਜੀ ਛੱਡੀ ਸੀ ਉੱਥੇ ਪਹੁੰਚ ਜਾਓ ਸਾਰੇ ਜਣੇ, ਇਨਾਮ ਉੱਥੇ ਮਿਲਣਗੇ।
ਤੀਜਾ ਨੰਬਰ ਬਣਿਆ ਵੀਰੇ ਅਰਵਿੰਦਰ ਘੋਲੀਆ, ਪੱਖਾ ਪਲੱਸ 300 ਦੀ ਜਿੱਤ। ਤੇ ਸਾਰੇ ਵੀਰਾਂ ਨੂੰ, ਜਿੱਤੇ ਹੋਏ ਕਬੂਤਰਾਂ ਵਾਲੇ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਵੀਰੇ।
ਕਾਪੀ ਵਾਲਿਆਂ ਨੇ ਬਈ ਪੂਰਾ ਇਨਸਾਫ ਵਧੀਆ ਕਰਾਇਆ।
ਬਾਕੀ ਵੀਰੇ ਪਿੰਡ ਵਾਲਿਆਂ ਨੇ ਬਹੁਤ ਸੋਹਣੀ ਬਾਜੀ ਕਰਾਈ, ਸਾਰਿਆਂ ਨੇ ਇੱਕ ਦੂਜੇ ਦਾ ਸਾਥ ਦਿੱਤਾ, ਬਹਿੰਦੇ kabootar ਕਟਾਏ ਤੇ ਕਬੂਤਰਾਂ ਵਾਲੇ ਵੀਰਾਂ ਨੇ ਵੀ ਬਹੁਤ ਵਧੀਆ ਸਾਥ ਦਿੱਤਾ। ਬਾਕੀ 19 21 ਮਾੜੀ ਮੋਟੀ ਇੱਕ ਦੂਜੇ ਨਾਲ ਹੋ ਜਾਂਦੀ ਆ ਤੇ ਉਹ ਭਰਾ ਮੇਰੇ ਸਾਰੇ ਸਾਥ ਰਿਹਾ ਕਰੋ। ਆਈਂ ਬਾਜ਼ੀਆਂ ਆਉਂਦੀਆਂ ਰਹਿਣ ਤਾਂ ਬਹੁਤ ਵਧੀਆ ਵੀਰੇ। ਇਦਾਂ ਦੀਆਂ ਇਨਸਾਫ ਦੀਆਂ ਬਾਜ਼ੀਆਂ ਹੋਣ ਤਾਂ ਵੀਰੇ ਬਹੁਤ ਵਧੀਆ ਬਾਜੀ ਚੱਲੂਗੀ ਵੀਰੇ, ਕਬੂਤਰਬਾਜ਼ੀ ਬਹੁਤ ਉੱਪਰ ਜਾਊਗੀ। ਬਹੁਤ ਬਹੁਤ ਧੰਨਵਾਦ ਵੀਰੇ ਸਾਰੇ ਭਰਾਵਾਂ ਦਾ, ਧੰਨਵਾਦ ਜੀ।